ਹੈਲੋ ਫਰੈਂਡਸ, ਅੱਜ ਅਸੀਂ ਬਣਾਈ ਢਾਬਾ ਸਟਾਈਲ ਦਾਲ ਮੱਖਣੀ ਵਿਦ ਗਾਰਲਿਕ ਬਟਰ ਨਾਨ, ਜੋ ਕਿ ਬਹੁਤ ਈਜ਼ੀ ਵੇ ਨਾਲ ਅਸੀਂ ਘਰ ਵਿੱਚ ਹੀ ਬਣਾਏ ਹੈ। ਪਹਿਲਾਂ ਅਸੀਂ ਦਾਲ ਨੂੰ ਨਾ ਥੋੜ੍ਹਾ ਦੇਰ ਅਸੀਂ ਸੋਕ ਕਰਕੇ ਰੱਖ ਦਿੱਤਾ ਸੀਗਾ ਅਤੇ ਫਿਰ ਅਸੀਂ ਕੁੱਕਰ ਦੇ ਵਿੱਚ ਨਾ ਇਹ ਸਾਰੇ ਮਸਾਲੇ ਐਡ ਕਰ ਦਿੱਤੇ ਆ, ਹਲਦੀ, ਜੀਰਾ, ਨਮਕ, ਹਰੀ ਮਿਰਚ, ਹੈ ਨਾ, ਇਹ ਸਾਰਾ ਕੁਛ ਅਸੀਂ ਗਰਮ ਮਸਾਲਾ ਸਾਰਾ ਅਸੀਂ ਕੁੱਕਰ ਦੇ ਵਿੱਚ ਪਾ ਦਿੱਤਾ ਅਤੇ ਅਸੀਂ ਸਿਰਫ ਦੋ ਤਿੰਨ ਸੀਟੀਆਂ ਹੀ ਵਜਵਾਉਣੀਆਂ ਹੈ, ਕਿਉਂਕਿ ਮੈਂ ਪਹਿਲਾਂ ਨਾ ਇਹਨੂੰ ਰੱਖ ਦਿੱਤਾ ਸੀਗਾ ਥੋੜ੍ਹਾ ਟਾਈਮ ਭਿਗੋ ਕੇ। ਅਤੇ ਭਿਗੋ ਕੇ ਰੱਖੋ ਤਾਂ ਦਾਲ ਬਹੁਤ ਜਲਦੀ ਬਣ ਜਾਂਦੀ ਆ, ਕਿਉਂਕਿ ਦਾਲ ਮੱਖਣੀ ਅਸੀਂ ਬਣਾਉਣੀ ਆ ਅਤੇ ਸਾਨੂੰ ਬਹੁਤ ਘੁਲੀ ਘੁਲੀ ਚਾਹੀਦੀ ਹੈ, ਅਤੇ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਭਿਗੋ ਕੇ ਰੱਖ ਦਈਓ। ਅਤੇ ਬਸ ਮੈਂ ਕੁੱਕਰ 'ਤੇ ਚਾੜ੍ਹ ਦਿੱਤੀ ਆ ਅਤੇ ਦੋ ਤਿੰਨ ਵਿਸਲ 'ਚ ਰੈਡੀ ਹੋ ਜਾਣੀ ਆ। ਅਤੇ ਆਹ ਮੈਂ ਉਹਦਾ ਨਾਨ ਦਾ ਨਾ ਡੋ ਤਿਆਰ ਕਰ ਲਿੱਤਾ ਸੀਗਾ ਅਤੇ ਇਹਦੇ ਵਿੱਚ ਨਾ ਅਸੀਂ ਆਟਾ ਪਾਇਆ ਅਤੇ ਦਹੀਂ ਪਾਇਆ ਅਤੇ ਥੋੜ੍ਹਾ ਜਿਹਾ ਮੈਦਾ ਪਾਇਆ ਆ ਅਤੇ ਬਸ ਉਹਨੂੰ ਅਸੀਂ ਗੁੰਨ ਲਿੱਤਾ, ਕਿਉਂਕਿ ਥੋੜ੍ਹਾ ਜਿਹਾ ਅਸੀਂ ਪੂਰੇ ਮੈਦੇ ਦੇ ਨਹੀਂ ਬਣਾਏ, ਥੋੜ੍ਹਾ ਜਿਹਾ ਮੈਦਾ ਪਾਓ, ਥੋੜ੍ਹੇ ਵਾਈਟ ਵਾਈਟ ਬਣਦੇ ਆ। ਦਾਲ ਸਾਡੀ ਬਣ ਗਈ ਸੀਗੀ, ਮਤਲਬ ਅੱਛੀ ਤਰ੍ਹਾਂ ਹੈ ਨਾ ਹੋ ਗਿਆ ਸੀ, ਗਲ ਗਈ ਸੀਗੀ। ਹੁਣ ਅਸੀਂ ਤੜਕਾ ਤਿਆਰ ਕਰਾਂਗੇ ਇਹਦਾ। ਅਤੇ ਤੜਕੇ ਵਾਸਤੇ ਮੈਂ ਕੁਛ ਮਸਾਲੇ ਪਹਿਲਾਂ ਲਿੱਤੇ ਸੀਗੇ, ਨਮਕ, ਕਸਤੂਰੀ ਮੇਥੀ, ਚਿੱਲੀ ਫਲੇਕਸ, ਜੀਰਾ, ਜਵੈਣ, ਹੈ ਨਾ, ਗਰਮ ਮਸਾਲਾ ਅਤੇ ਤੇਜ਼ ਪੱਤਾ ਅਤੇ ਪਿਊਰੀ ਜਿਹੜੀ ਮੇਰੀ ਆ ਲਸਣ, ਪਿਆਜ਼, ਅਦਰਕ ਦੀ ਮੈਂ ਰੈਡੀ ਕਰ ਲਈ ਸੀ। ਸਭ ਤੋਂ ਪਹਿਲਾਂ ਅਸੀਂ ਨਾ ਇਹ ਮਸਾਲੇ ਡਰਾਈ ਪਾਉਣੇ ਆ, ਕਿਉਂਕਿ ਢਾਬਾ ਸਟਾਈਲ ਜਿਹੜੇ ਆ ਨਾ ਉਹ ਪਹਿਲਾਂ ਜਿਹੜੇ ਹਲਵਾਈ ਹੁੰਦੇ ਆ ਉਹ ਪਹਿਲਾਂ ਇੱਦਾਂ ਹੀ ਬਣਾਉਂਦੇ ਆ। ਅਸੀਂ ਤਾਂ ਘਰ ਪਹਿਲਾਂ ਪਿਊਰੀ ਪਾਈ ਦੀ ਆ, ਫਿਰ ਮਸਾਲੇ ਪਾਉਂਦੇ ਆ ਨਾ, ਅਤੇ ਢਾਬਾ ਸਟਾਈਲ ਜਿਹੜੀ ਦਾਲ ਅਸੀਂ ਬਣਾਉਣੀ ਆ ਉਹ ਪਹਿਲਾਂ ਮਸਾਲੇ ਪਾਉਂਦੇ ਆ, ਉਸ ਤੋਂ ਬਾਅਦ ਪਿਆਜ਼ ਵਗੈਰਾ, ਜਿਹੜਾ ਟਮਾਟਰ ਦੀ, ਲਸਣ ਦੀ ਜਿਹੜੀ ਪਿਊਰੀ ਉਹ ਬਾਅਦ 'ਚ ਪੈਣੀ ਆ। ਅਤੇ ਬਸ ਮੈਂ ਤੇਜ਼ ਪੱਤਾ ਪਾ ਤਾ, ਸਾਰੇ ਮਸਾਲੇ ਐਡ ਕਰ ਦਿੱਤੇ ਇਹਦੇ ਵਿੱਚ, ਨਮਕ ਵਗੈਰਾ, ਕਸਤੂਰੀ ਮੇਥੀ ਵੀ ਨਾਲ ਹੀ ਐਡ ਕਰ ਦੇਣੀ ਅਸੀਂ ਅਤੇ ਹਲਕਾ ਜਿਹਾ ਪਕਾਉਣਾ ਅਸੀਂ ਇਹਨੂੰ ਮਸਾਲੇ ਨੂੰ। ਅਤੇ ਉਸ ਤੋਂ ਬਾਅਦ ਅਸੀਂ ਨਾ ਜਿਹੜੀ ਆ ਪਿਊਰੀ ਆ ਸਾਡੀ, ਹੈ ਨਾ, ਲਸਣ, ਪਿਆਜ਼, ਅਦਰਕ, ਮਿਰਚਾਂ ਹਰੀਆਂ, ਇਹ ਸਾਰੀ ਅਸੀਂ ਇਹਦੇ ਵਿੱਚ ਪਾ ਦੇਣੀ ਆ। ਦੇਖੋ ਅੱਛੀ ਤਰ੍ਹਾਂ ਫਿਰ ਇਹ ਨਾ ਇਹਨੂੰ ਅਸੀਂ ਪਕਾਉਣਾ, ਅੱਛੀ ਤਰ੍ਹਾਂ ਪਕਾਉਣਾ ਇਹਨੂੰ। ਅਤੇ ਜਦੋਂ ਦੇਖੋ ਸਾਈਡਾਂ ਤੋਂ ਨਾ ਘੇ ਆਉਣਾ ਸ਼ੁਰੂ ਹੋ ਜਾਊ, ਦੇਖੋ ਅੱਛੀ ਤਰ੍ਹਾਂ ਪੱਕ ਗਈ ਆ, ਅੱਛੀ ਤਰ੍ਹਾਂ ਦੇਖੋ ਸਾਈਡਾਂ 'ਤੇ ਰੋਗਨ ਆਉਣਾ ਸ਼ੁਰੂ ਹੋ ਗਿਆ ਅਤੇ ਅੱਛੀ ਤਰ੍ਹਾਂ ਪੱਕ ਗਿਆ ਸਾਡਾ ਮਸਾਲਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰ ਦਿੱਤੀ ਦਾਲ, ਹੈ ਨਾ, ਕਿਉਂਕਿ ਕੜਾਹੀ ਦੇ ਵਿੱਚ ਨਾ ਖੁੱਲ੍ਹੇ ਬਰਤਨ ਦੇ ਵਿੱਚ ਬਹੁਤ ਵਧੀਆ ਤੜਕਾ ਲੱਗਦਾ ਆ। ਅਤੇ ਦੇਖੋ ਸਾਡੀ ਦਾਲ ਬਹੁਤ ਥਿੱਕ ਆ ਅਤੇ ਅਸੀਂ ਇਹਦੇ ਵਿੱਚ ਇਹਨੂੰ ਪਤਲਾ ਕਰਨ ਲਈ ਪਾਣੀ ਨਹੀਂ ਪਾਉਣਾ ਅਤੇ ਅਸੀਂ ਇਹਦੇ ਵਿੱਚ ਮਿਲਕ ਪਾਉਣਾ ਆ। ਅਤੇ ਤੁਸੀਂ ਇੱਕ ਗਲਾਸ ਵੀ ਪਾ ਸਕਦੇ ਆ, ਹਾਫ ਵੀ ਪਾ ਸਕਦੇ ਆ, ਜਿੰਨੀ ਤੁਸੀਂ ਕੰਸਿਸਟੈਂਸੀ ਰੱਖਣੀ ਆ। ਅਤੇ ਉਸ ਤੋਂ ਬਾਅਦ ਮੈਂ ਘਰ ਦਾ ਹੀ ਬਣਾਇਆ ਹੋਇਆ ਬਟਰ ਇਹਦੇ ਵਿੱਚ ਐਡ ਕਰਤਾ। ਇੱਥੇ ਮੈਂ ਮਾਰਕੀਟ ਵਾਲਾ ਬਟਰ ਨਹੀਂ ਲਿੱਤਾ, ਕਿਉਂਕਿ ਪਹਿਲਾਂ ਵੀ ਨਮਕ ਪਾਇਆ ਮੈਂ, ਉਹ ਵੀ ਸਾਲਟਡ ਬਟਰ ਹੁੰਦਾ, ਤਾਂ ਤੁਸੀਂ ਧਿਆਨ ਰੱਖਿਓ ਜੇ ਤੁਸੀਂ ਮਾਰਕੀਟ ਵਾਲਾ ਸਾਲਟਡ ਬਟਰ ਪਾਉਣਾ ਤਾਂ ਪਹਿਲਾਂ ਨਮਕ ਇਹਦੇ ਵਿੱਚ ਘੱਟ ਰੱਖਿਓ ਫਿਰ, ਕਿਉਂਕਿ ਦੋਨੋਂ ਚੀਜ਼ਾਂ ਨਮਕ ਦੀਆਂ ਜ਼ਿਆਦਾ ਹੋ ਜਾਂਦਾ। ਅਤੇ ਦਾਲ ਸਾਡੀ ਪੱਕ ਗਈ, ਹੁਣ ਅਸੀਂ ਨਾਨ ਦੀ ਤਿਆਰੀ ਕਰਦੇ ਹਾਂ। ਅਸੀਂ ਲਿੱਤੀ ਕਲੌਂਜੀ ਅਤੇ ਤਿਲ, ਧਨੀਆ ਅਤੇ ਗਾਰਲਿਕ, ਅਤੇ ਅਸੀਂ ਹੁਣ ਪੇੜਾ ਲਿੱਤਾ।
ਅਤੇ ਮੈਂ ਥੋੜ੍ਹਾ ਜਿਹਾ ਹੈ ਨਾ ਧਨੀਆ, ਆਹ ਕਲੌਂਜੀ ਅਤੇ ਜਿਹੜੇ ਮੇਰੇ ਤਿਲ ਵਗੈਰਾ, ਉਹਨੂੰ ਮੈਂ ਸੈਲਫ 'ਤੇ ਪਾਇਆ, ਕਿਉਂਕਿ ਮੈਂ ਜਦੋਂ ਵੇਲਾਂਗੀ ਨਾ ਨਾਨ ਤਾਂ ਉਹ ਨਾਲ ਉਹਦੇ ਨਾ ਅਟੈਚ ਹੋ ਜਾਊਗੇ ਤਿਲ ਵਗੈਰਾ। ਪਰ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ ਅਤੇ ਉਹ ਨਾ ਡਰਾਈ ਕਰਕੇ ਨਾਲ ਉਹ ਥੋੜ੍ਹੇ ਨਾਲ ਅੱਛੀ ਤਰ੍ਹਾਂ ਨਹੀਂ ਨਾਲ ਲੱਗੇ ਸੀਗੇ। ਅਤੇ ਮੈਂ ਦੂਸਰੀ ਤਰ੍ਹਾਂ ਹੁਣ ਕਰਾਂਗੀ, ਦਿਖਾਵਾਂਗੀ ਤੁਹਾਨੂੰ। ਅਤੇ ਮੈਂ ਹੁਣ ਥੋੜ੍ਹੇ ਜਿਹੇ ਉੱਪਰ ਇਹਦੇ ਐਡ ਕਰ ਦਾਂਗੀ। ਇਹ ਮੈਂ ਹੁਣ ਧਨੀਆ ਲਿੱਤਾ ਅਤੇ ਉਸ ਤੋਂ ਬਾਅਦ ਜਿੱਦਾਂ ਕਿ ਗਾਰਲਿਕ ਨਾਨ ਆਪਣੇ ਗਾਰਲਿਕ ਲਿੱਤਾ ਥੋੜ੍ਹਾ ਜਿਹਾ। ਗਾਰਲਿਕ ਤੁਸੀਂ ਜਦੋਂ ਨਾਨ ਬਣ ਜਾਂਦੇ ਆ ਨਾ, ਉਹਨੂੰ ਤੁਸੀਂ ਦੇਸੀ ਘੇ ਜਾਂ ਬਟਰ ਦੇ ਵਿੱਚ ਨਾ ਉਹਨੂੰ ਲਸਣ ਨੂੰ ਸਾੜ ਕੇ ਥੋੜ੍ਹਾ ਨਮਕ ਪਾ ਕੇ ਉਹ ਵੀ ਤੁਸੀਂ ਬਰੱਸ਼ ਦੇ ਨਾਲ ਉੱਪਰ ਘਿਓ ਲਗਾ ਸਕਦੇ ਆ, ਗਾਰਲਿਕ ਬਟਰ ਲਗਾ ਸਕਦੇ ਆ। ਅਤੇ ਮੈਂ ਪਹਿਲਾਂ ਹੀ ਇਹਦੇ ਵਿੱਚ ਪਾ ਤਾ ਸੀਗਾ ਕਿਉਂਕਿ ਬਣੇ ਫਲੇਵਰ ਆ ਜਾਂਦਾ। ਦੇਖੋ ਹੁਣ ਇੱਥੇ ਨਾ ਥੋੜ੍ਹਾ ਜਿਹਾ ਚਿਪਕਦਾ ਪਿਆ ਆਟਾ, ਕਿਉਂਕਿ ਮੈਂ ਨਾ ਇਹਦੇ ਵਿੱਚ ਦਹੀਂ ਵੀ ਪਾਇਆ ਨਾ ਅਤੇ ਦਹੀਂ ਜ਼ਿਆਦਾ ਹੋ ਗਿਆ ਸੀ। ਕੋਈ ਨਹੀਂ, ਤੁਸੀਂ ਫਿੰਗਰਸ ਦੇ ਨਾਲ ਸੈੱਟ ਕਰ ਸਕਦੇ ਆ। ਅਤੇ ਉਸ ਤੋਂ ਬਾਅਦ ਮੈਂ ਇਹਦੇ 'ਚ ਇੱਕ ਸਾਈਡ 'ਤੇ ਨਾ ਆਪਾਂ ਪਾਣੀ ਲਗਾਉਣਾ ਬਰੱਸ਼ ਦੇ ਨਾਲ, ਹੱਥ ਨਾਲ ਵੀ ਲਾ ਸਕਦੇ ਅਤੇ ਮੇਰੇ ਕੋਲ ਬਰੱਸ਼ ਸੀ, ਚਲੋ ਮੈਂ ਬਰੱਸ਼ ਨਾਲ ਲਾ ਤਾ। ਅਤੇ ਕਿਉਂਕਿ ਇਹ ਪਾਣੀ ਤਾਂ ਲਗਾਈਦਾ, ਇਹ ਨਾ ਬਿਲਕੁਲ ਹੀ ਅਟੈਚ ਹੋ ਜਾਣਾ ਤਵੇ ਦੇ ਨਾਲ। ਦੇਖੋ ਜਿੱਦਾਂ ਹੁਣ ਤੁਹਾਨੂੰ ਮੈਂ ਅੱਗੇ ਦੱਸੂੰਗੀ ਕਿ ਪਾਣੀ ਕਿਉਂ ਲਗਾਇਆ ਆ। ਹੁਣ ਮੈਂ ਸੈਕਿੰਡ ਆਪਣਾ ਨਾਨ ਰੈਡੀ ਕਰ ਰਹੀ ਹਾਂ। ਇਹਦੇ ਵਿੱਚ ਮੈਂ ਕਲੌਂਜੀ, ਤਿਲ ਵਗੈਰਾ ਸਾਰੇ ਲਗਾਏ। ਦੇਖੋ ਬਹੁਤ ਸੋਫਟ ਆ, ਫੋਲਡ ਹੋ ਜਾਂਦਾ ਆ। ਅਤੇ ਬਸ ਮੈਂ ਧਿਆਨ ਨਾਲ ਹੌਲੀ ਹੌਲੀ ਕਰਨਾ ਤੁਸੀਂ, ਕਿਉਂਕਿ ਦਹੀਂ ਨਹੀਂ ਪਾਉਂਗੇ ਤਾਂ ਨਾਨ ਫਿਰ ਅੱਛੀ ਤਰ੍ਹਾਂ ਅੱਛਾ ਨਹੀਂ ਬਣੇਗਾ, ਫਿਰ ਬਿਲਕੁਲ ਫਲੇਵਰ ਬਾਹਰ ਵਾਲਾ ਹੀ ਬਣੇਗਾ ਜੇ ਤੁਸੀਂ ਵਿੱਚ ਨਾ ਦਹੀਂ ਵੀ ਐਡ ਕਰੋਗੇ। ਅਤੇ ਬਸ ਮੈਂ ਲਸਣ ਵਗੈਰਾ ਪਾ ਦਿੱਤਾ, ਤਿਲ ਪਾ ਤੇ, ਕਲੌਂਜੀ ਪਾ ਦਿੱਤੀ, ਧਨੀਆ ਪਾ ਦਿੱਤਾ, ਹੈ ਨਾ। ਅਤੇ ਉੱਧਰ ਮੇਰਾ ਜਿਹੜਾ ਨਾਨ ਆ ਉਹ ਵੀ ਰੈਡੀ ਹੋ ਰਿਹਾ ਅਤੇ ਮੈਂ ਹੁਣ ਉਹਨੂੰ ਨਾ ਡਬਲ ਪਾਸਿਓਂ ਸੇਕਾਂਗੀ। ਅਤੇ ਆਹ ਦੇਖੋ ਮੈਂ ਉੱਪਰ ਬੇਲਣ ਲਗਾ ਦਿੱਤਾ, ਬਿਲਕੁਲ ਅਟੈਚ ਹੋ ਗਏ ਆ। ਪਤਲਾ ਆਟਾ ਪਤਲਾ ਹੋ ਗਿਆ ਆ। ਦੇਖ ਲਿਓ ਤੁਸੀਂ, ਥੋੜ੍ਹਾ ਜਿਹਾ ਦਹੀਂ ਪਾਉਂਗੇ ਨਾ, ਪਾਣੀ ਥੋੜ੍ਹਾ ਵਿੱਚ ਐਡ ਕਰਿਓ। ਅਤੇ ਆਹ ਦੇਖੋ ਅਸੀਂ ਪਾਣੀ ਤਾਂ ਲਗਾਇਆ ਸੀ, ਜਿੱਦਾਂ ਹੁਣ ਮੈਂ ਸੇਕਿਆ ਨਾ ਇੱਕ ਸਾਈਡ ਤੋਂ, ਅਤੇ ਮੇਰਾ ਨਾਨ ਜੇ ਮੈਂ ਪਾਣੀ ਨਾ ਲਾਉਂਦੀ ਗਿਰ ਜਾਣਾ ਸੀ। ਦੇਖੋ ਕਿੰਨਾ ਵਧੀਆ ਹੈ ਨਾ ਤਿਆਰ ਹੋ ਗਿਆ। ਗਾਰਨਿਸ਼ ਬਹੁਤ ਸੋਹਣੀ ਮਲਾਈ ਦੇ ਨਾਲ ਕੀਤੀ ਮੈਂ। ਸੋ ਤੁਸੀਂ ਵੀ ਇੰਜੋਏ ਕਰਿਓ, ਬਣਾਈਓ। So thank you, bye.